2 ਵਜੇ ਪੂਰੀ ਦੁਕਾਨ ਬਰਾਈ ਹੈ 10 15 ਮਿੰਟ ਮੋੜੇ ਰਸਤੇ ਚੱਲੇ ਪਹੁੰਚੇ ਨੇ ਉਸ ਤੋਂ ਬਾਅਦ ਹੀ ਨਾਲ ਹੀ ਉਹਨਾਂ ਨੂੰ ਧੋਨ ਆ ਗਿਆ ਇਹ ਅੱਗ ਲੱਗੀ ਕਿਸ ਦਾ ਧੋਨ ਆ ਉਹ ਆਪਣੀ ਉਹ ਗੱਡੀ ਛੱਡ ਕੇ ਕਿਸੇ ਤੋਂ ਲਿਫਟ ਲੈ ਕੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਧੋਏ ਧੋਆ ਦੀ ਕੋਈ ਸਮਝ ਨਹੀਂ ਆਈ ਕਿ ਕੀ ਹੋਇਆ ਕੀ ਨਹੀਂ ਹੋਇਆ ਇੱਕ ਘੰਟੇ ਕ ਪਹਿਲੂ ਵਾਲ ਆਈਏ ਜੀ ਹੈੱਡ ਕੁਆਰਟਰ ਤੇ ਤੇ ਮੁਲਾਪ ਚੌਂਗ ਮੋਨਿਕਾ ਟਾਵਰ ਦੇ ਬੀਸਮੈਂਟ ਦੇ ਵਿੱਚ ਅੱਗ ਲੱਗੀ ਹੈ ਗੁਪਿੰਦਰ ਸਿੰਘ ਅਦਾਸੋ ਕੀ ਘਰ ਲਗਾ ਦੁਕਾਨ ਚ ਆ ਕਰਕੇ ਇਹ ਕਦੋਂ ਪਤਾ ਲੱਗਾ ਤਾਂ ਹੋਰਾਂ ਨੇ 9 ਵਜੇ ਪੂਰੇ ਦੁਕਾਨ ਵਧਾਈਏ 10 15 ਮਿੰਟ ਮੁੰਡੇ ਰਸਤੇ ਚਲੇ ਪਹੁੰਚੇ ਨੇ ਉਸ ਤੋਂ ਬਾਅਦ ਹੀ ਨਾਲ ਹੀ ਉਹਨਾਂ ਨੂੰ ਫੋਨ ਆ ਗਿਆ ਕਿ ਅੱਗ ਲੱਗੀ ਕਿਸ ਦਾ ਫੋਨ ਆ ਉਹ ਆਪਣੀ ਉਹ ਗੱਡੀ ਛੱਡ ਕੇ ਕਿਸੇ ਨੂੰ ਲਿਫਟ ਲੈ ਕੇ ਇੱਥੇ ਪਹੁੰਚੇ ਨੇ ਉਹਨਾਂ ਨੂੰ ਧੂਆ ਹੀ ਧੂਆ ਸੀ ਕੋਈ ਸਮਝ ਨਹੀਂ ਆਈ ਕਿ ਭੀ ਹੋਇਆ ਕਿ ਨਹੀਂ ਹੋਇਆ ਦੁਕਾਨ ਕੱਦੀ ਸੀ ਦੁਕਾਨ ਰੈਡੀ ਮਾਡਰੀ ਸੀ ਵੀਡੀਓ ਇਸ ਗਾਰਮੈਂਟ ਇੱਥੇ ਜੇ ਕੋਈ ਕਾਰਨ ਪਤਾ ਲੱਗੇ ਕਿ ਕਿਸ ਚੀਜ਼ ਨੂੰ ਅਗ ਲੱਗੀ ਹੈ ਕਿ ਆਪੇ ਕੀ ਕਰਦੇ ਹਾਲੇ ਕੋਈ ਪਤਾ ਨਹੀਂ ਲੱਗਾ ਜੀ ਸਵੇਰੇ ਪਤਾ ਲੱਗੇਗਾ ਕਿ ਨੁਕਸਾਨ ਪੂਰਾ ਕੁਛ ਰਿਆਈ ਨਹੀਂ ਸਭ ਕੁਝ ਹੀ ਖਤਮ ਹੋ ਗਿਆ ਦੁਕਾਨ ਇੱਕ ਸੀ ਦੋ ਸੀ ਦੋ ਦੁਕਾਨਾਂ ਦੋਨਾਂ ਦੁਕਾਨਾਂ ਦਾ ਪੂਰਾ ਪੂਰਾ ਨੁਕਸਾਨ ਹੋ ਗਿਆ ਜੀ ਕੋਈ ਕੁਛ ਨਹੀਂ ਬਚਿਆ ਕੰਟਰਲ ਵਗੈਰਾ ਸਭ ਛੱਡ ਗਏ। ਬਾਈ ਬਾਈ ਜਿਹੜੀ ਅਫਸਰ ਆਏਗੇ ਉਸ ਪ੍ਰੋਪਰ ਮੌਕੇ ਤੇ ਆਗੇ ਸਾਰੇ ਆ ਗਏ। ਸਾਰਾ ਅਕੈਡਮੀ ਮੌਕੇ ਤੇ ਆ ਗਏ ਸਾਰੇ ਅਫਸਰ ਮੌਕੇ ਤੇ ਪਹੁੰਚਦੇ ਸੀ। ਕਿੰਨਾ ਕੁ ਨੁਕਸਾਨ ਆ ਜਿਹੜਾ ਨੁਕਸਾਨ ਕਾਫੀ ਹੋਇਆ ਜੀ ਹੁਣ ਦੇਰ ਤੇ ਸਵੇਰੇ ਐਸਟੀਮੇਟ ਲੱਗੇ। ਅੱਲੇ ਤੇ ਕੱਲ ਮਾਲ ਆਇਆ ਕਾਫੀ 4-5 ਲੱਖ ਰੁਪਏ ਦਾ ਮਾਲ ਕੱਲ ਆਇਆ। ਜੀ। ਉਹ ਵੀ ਵੇਚੀ ਸੀਗਾ। ਕਿੰਨੇ ਸਮੇਂ ਤੋਂ ਪਹਾਣੀ ਦੁਕਾਨ ਹੈ ਜਿਹੜੀ ਇਹ? ਇਹ 4-5 ਸਾਲ 4 ਸਾਲ ਤੋਂ ਹੁਣ। ਇਹ ਕੀ ਮਾਮਾ ਅੰਕਲ ਤੁਹਾਡਾ? ਮੇਰਾ ਨਾਂ ਭਵਿੰਦਰ ਸਿੰਘ ਦੀ। ਇਸਕੇ ਦੇ 4-5 ਲਗਦਾ ਪਹਿਲਾਂ ਤੇ ਪਹਿਲਾਂ ਕਿ ਮੋ ਦੋ ਤਿੰਨ ਤਾਜ਼ਾ ਮਾਲ ਹੀ ਆਇਆ ਹਾਂ ਜੀ ਦੋ ਤਿੰਨ ਹੋਰ ਪੰਡਾ ਹਾਂ ਜੀ ਠੀਕ ਹੈ ਕਿੰਨੇ ਵਜੇ ਦੇ ਕਰੀਬ ਤੁਹਾਨੂੰ ਪਤਾ ਲੱਗਿਆ ਹੈਗਾ ਇਸ ਸਰ ਸਾਨੂੰ ਕੋਈ ਤਕਰੀਬਨ ਘੰਟਾ ਕੋ ਪਹਿਲੂ ਬਾ ਲਾਈ ਹੈ ਜੀ ਹੈੱਡ ਕੁਆਰਟਰ ਤੇ ਤੇ ਮੁਲਾਪ ਚੌਂਗ ਮੋਨਿਕਾ ਟਾਵਰ ਦੇ ਬੀਸਮੈਂਟ ਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਨਾਲ ਹੀ ਮੌਕੇ ਤੇ ਤਿੰਨ ਚਾਰ ਗੱਡੀਆਂ ਰਵਾਨਾ ਕਰਤੀਆਂ ਤੇ ਆ ਕੇ ਅੱਗ ਤੇ ਕਾਬੂ ਪਾ ਲਏਗੇ ਅੱਗ ਦਾ ਕਾਰਨ ਪਤਾ ਲੱਗਿਆ ਹੈਗਾ ਸਰ ਪਬਲਿਕ ਦੱਸ ਲਈ ਜਿਹੜੇ ਉੱਥੇ ਸਕਿਉਰਟੀ ਗਾਰਡ ਵਗੈਰਾ ਕਰੋ ਸ਼ਾਰਟ ਸਰਕਟ ਵਗੈਰਾ ਦੱਸ ਰਹੇ ਹੋ ਇਹ ਜੀ ਕੱਪੜੇ ਦੀ ਦੁਕਾਨ ਹੈ ਜੀ ਇੱਕ ਦੁਕਾਨ ਨੂੰ ਲੱਗਿਆ ਜਾਂ ਦੋ ਨੂੰ ਲੱਗਿਆ ਸਾਰ ਦੁਕਾਨ ਹੈਗੀ ਇਦਾਂ ਦੋ ਦੁਕਾਨਾਂ ਆ ਮਤਲਬ ਪਾਰਟਿਸ ਕਿੰਨਾ ਸਮਾਂ ਲੱਗਿਆ ਜੀ ਸਰ ਇਹਨੂੰ ਤਕਰੀਬਨ ਲਾਗੀ ਗਿਆ ਹੀ 1.5 ਘੰਟਾ ਲੱਗ ਗਿਆ ਸਰ ਤੇ 5 ਤੋਂ 6 ਗੱਡੀਆਂ ਲੱਗੀਆਂ ਬੈਠੇ ਮੰਡੀ ਫੀਲ ਲੋਕ ਤੁਹਾਨੂੰ ਕਿਹੜੇ ਕੰਮ ਕਰਨ ਨਹੀਂ ਦਿੱਤਾ ਬਹੁਤ ਪਰੇਸ਼ਾਨੀ ਦਾ ਸਾਹਮਣਾ ਇਸ ਤੋਂ ਸਰ ਪਬਲਿਕ ਤੁਹਾਨੂੰ ਪਤਾ ਆਪਾਂ ਜਿੱਥੇ ਵੀ ਜਾਂਦੇ ਆ ਪਬਲਿਕ ਥੋੜਾ ਜਿਆਦਾ ਹੋ ਜਾਂਦੇ ਆ ਤੇ ਤਕਰੀਬਨ ਆਪਾਂ ਨੂੰ ਸਹਿਯੋਗ ਕਾਫੀ ਦਿੱਤਾ ਪਬਲਿਕ ਨੇ ਵੀ ਕੋਈ ਨਾ ਸਾਨੂੰ ਤੰਗੀ ਪਰੇਸ਼ਾਨੀ ਨਹੀਂ ਆਈ ਮਤਲਬ ਕੀ ਦੇਖਿਆ ਗਿਆ ਤੁਹਾਡੇ ਕਰਮੀਆਂ ਦੇ ਨਾਲ ਵੀ ਜਿਹੜੀ ਬੈਂਸਾਫਸਾਈ ਹੋਈ ਹੱਥੋਂ ਬਾਈ ਤੱਕ ਵੀ ਕੋਸ਼ਿਸ਼ ਕੀਤੀ ਹਾਂ ਹਾਂਜੀ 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 ਸਰ ਦੋ ਚਾਰ ਵਿੱਚ ਹੁੰਦੇ ਇਹ ਬੰਦੇ ਤੁਹਾਨੂੰ ਪਤਾ ਹੀ ਆਵੇ ਮਤਲਬ ਬਾਕੀ ਜ਼ਿਆਦਾਤਰ ਸਾਨੂੰ ਇਹ ਬੰਦਿਆਂ ਨੇ ਬਹੁਤ ਸਹਿਯੋਗ ਦਿੱਤਾ ਜਿਨ੍ਹਾਂ ਨੇ ਮਾਰੇ ਗਏ ਮਿਲ ਗਏ ਹਾਂਜੀ ਮਿਲ ਗਏ ਸਾਰਾ ਬੇਸਮੈਂਟ ਜਿਹਨੇ ਬੇਸਮੈਂਟ ਜਿਹਨੇ ਅੱਜ ਤੇ ਅੱਗ ਲੱਗੀ ਉਹ ਤੇ ਕੋਈ ਦੀਵਾਨਾ ਹੈ ਕਿ ਨਹੀਂ ਤੇ ਕਿੰਨਾ ਨੁਕਸਾਨ ਹੋਇਆ ਸਰ ਦੋ ਦੁਕਾਨਾਂ ਜੀ ਦੋ ਦੁਕਾਨਾਂ ਮਲਾ ਕੇ ਇੱਕ ਦੁਕਾਨ ਬਣਦੀ ਜਿੱਦਾ ਸ਼ੋਅਰੂਮ ਬਣਾਇਆ ਨਾਲ ਹੋਰ ਵੀ ਦੁਕਾਨ ਹੈਗੀ ਉੱਥੇ ਥਾਣਾ ਸਰ ਅੰਦਰ ਸਾਰੀ ਦੁਕਾਨਾਂ ਹੀ ਹੈ ਐਡੀ ਵੱਡੀ ਮਾਰਕੀਟ ਦੇ ਵਿੱਚ ਕਿਹ ਫਾਇਰ ਦੇ ਜੰਤਰ ਪਏ ਸੀ ਸਰ ਆਪਣੇ ਕੋਲ ਤਕਰੀਬਨ ਸਾਰੇ ਜਨ ਇਹਦਾ ਅੰਦਰ ਅੰਦਰ ਇਹ ਤਾਂ ਸਾਨੂੰ ਬਾਅਦ ਵਿੱਚ ਹੀ ਪਤਾ ਲੱਗੂਗਾ ਜੀ ਆਪਾਂ ਤੁਹਾਨੂੰ ਮਿਲਿਆ ਕੋਈ ਤਕਰੀਬਨ ਸਰ ਇੱਥੇ ਸਾਨੂੰ ਤਾਂ ਕੁਝ ਵੀ ਨਹੀਂ ਮਿਲਿਆ ਨਾ ਨਹੀਂ ਜਾਣੇ ਨੁਕਸਾਨ ਨਹੀਂ ਪੁੱਛੇ ਹੋ ਨਹੀਂ ਸਰ ਕੋਈ ਜਾਣੋ ਬੰਦੇ ਸੀਗੇ ਕੋਈ ਪਿੱਛੇ ਜਿਮ ਸੀਗਾ ਉਹਨਾਂ ਦੇ ਉੱਪਰ ਟੂ ਉਹ ਬਚਾਇਆ ਸਾਰੀ ਵੀਡੀਓ ਉਹ ਵੇ ਬਚਾ ਹਾਂ ਜੀ ਤੈਨੂੰ ਨੁਕਸਾਨ ਨਹੀਂ ਆਇਆ ਨਹੀਂ ਨਹੀਂ ਚੰਗੀ ਕਿੰਨੀਆਂ ਗੱਡੀਆਂ ਲੱਗੀਆਂ ਪਹਿਲ ਤੇ ਸਰ ਆਪਣੀ 6 ਗੱਡੀਆਂ ਨਾਚ ਗਈਆਂ ਉਹ ਬਿਲਡਿੰਗ ਦੇ ਉੱਪਰ ਤੱਕ ਵੀ ਤੁਮਾਰੇ ਕੋਈ ਨੁਕਸਾਨ ਘਰ ਉੱਪਰ ਤੱਕ ਨਹੀਂ ਸਰ ਧੂਆਂ ਧੂਆਂ ਹੀ ਗਿਆ ਅੰਦਰ ਤੁਮਾ ਹੀ ਫੈਲਿਆ ਸਰ ਕਿਹਨਾਂ ਨਾਟੂ ਦੇ ਚੰਗੀ ਸਰ ਮੇਰਾ ਨਾਮ ਰੀਡਿੰਗ ਫਾਇਰ ਮੈਨ ਰਵਿੰਦਰ ਸਿੰਘ ਜੀ